ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਪਹੁੰਚੇ ਹਾਂ ਜੀ CHANDIGARH। ਜਿਵੇਂ ਕਿ ਕਈ ਦਿਨ ਤੋਂ ਅਸੀਂ ਵੀਡੀਓ ਪਾਉਂਦੇ ਆ ਰਹੇ ਹਾਂ, ਉਹਦੇ 'ਚ ਆਪਾਂ ਦੱਸਿਆ ਵੀ ਜਿਹੜੀ ਡੀਜ਼ਲ ਤੇ ਕਣਕ ਦੀ ਸਾਡੇ ਨਗਰ ਵੱਲੋਂ, ਸਾਡੇ ਨਾਲ ਜਿਵੇਂ ਪਿੰਡ ਹੋਰ ਵੀ ਜੁੜ ਚੁੱਕੇ ਆ, ਪਿੰਡ ਚੁੰਨੀ ਮਾਜਰਾ, ਸਾਧੂਗੜ੍ਹ ਤੇ ਜਲਵੇੜੀ ਧੁੰਮੀਆਂ ਹਨਾ, ਨਾਲ ਫਾਟਕ ਮਾਜਰੀ, ਉਹ ਜੁੜ ਚੁੱਕੇ ਆ ਸਾਡੇ ਨਾਲ। ਤੇ ਰਲ ਮਿਲ ਕੇ ਜਿਹੜੀ ਅਸੀਂ ਹੜ੍ਹ ਪੀੜਤ ਪਰਿਵਾਰਾਂ ਦੀ ਜਿਹੜੀ ਸੇਵਾ ਕਰਨੀ ਹੈ। ਸੋ ਅੱਜ ਡੀਜ਼ਲ ਦੀ ਸੇਵਾ ਤੋਂ ਸ਼ੁਰੂਆਤ ਕਰਨ ਲੱਗੇ ਹਾਂ ਜੀ। CHANDIGARH ਪਹੁੰਚੇ ਹਾਂ। ਸੋ ਇਹਦਾ CHANDIGARH ਆ ਕੇ ਅੱਜ ਡੀਜ਼ਲ ਅਸੀਂ ਨੇ ਭਰਵਾਈਆਂ ਟਰਾਲੀਆਂ 'ਚ, ਲਗਭਗ 50 ਡਰਮ ਅਸੀਂ ਅੱਜ ਇੱਥੋਂ ਭਰਵਾਏ ਆ। ਤੇ ਬਾਕੀ ਸਾਡੇ ਨਾਲ ਚੁੰਨੀ ਮਾਜਰੇ ਤੋਂ ਵੀ ਕਲੱਬ ਨੌਜਵਾਨ ਸਾਰੇ ਸਾਡੇ ਨਾਲ ਹੈ ਤੇ ਸਾਡੇ ਨਾਲ ਸਾਬਕਾ ਸਰਪੰਚ ਸਾਹਿਬ। ਸੋ ਆਪਾਂ ਸਾਰੀ ਆਪਾਂ ਅੱਜ ਗੱਲਬਾਤ ਕਰਦੇ ਹਾਂ, ਪੁੱਛਦੇ ਹਾਂ ਵੀ ਇੱਥੇ ਆਉਣ ਦਾ ਕੀ ਕਾਰਨ ਹੈ ਤੇ ਅੱਗੇ ਦਾ ਕੀ ਪਲਾਨ ਹੈ ਸਾਡਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਜਿੰਨੇ ਵੀ ਇਸ ਚੈਨਲ ਨੂੰ ਦੇਖ ਰਹੇ ਹੈ, ਉਹਨਾਂ ਨੂੰ ਮੇਰੀ ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਸ਼ੁਰੂਆਤ ਪ੍ਰਮਾਤਮਾ ਦਾ ਆਸ਼ੀਰਵਾਦ ਲੈ ਕੇ ਅਸੀਂ ਜਿੰਨਾ ਵੀ ਸਾਡਾ, ਤੁਸੀਂ ਕੈਮਰੇ ਨੂੰ ਘੁਮਾ ਕੇ ਦਿਖਾ ਦਿਓ, ਸਭ ਤੋਂ ਪਹਿਲਾਂ ਤਾਂ ਸਾਨੂੰ ਖੁਸ਼ੀ ਹੁੰਦੀ ਹੈ ਜਿੰਨਾ ਨੌਜਵਾਨ ਇੱਥੇ ਇਹ ਹੜ੍ਹ ਪੀੜਤਾਂ ਦੀ ਮਦਦ ਵਾਸਤੇ ਜੁੜਿਆ ਹੈ। ਸਾਡਾ ਸਤਿਕਾਰਯੋਗ ਪਿੰਡ ਚੁੰਨੀ ਮਾਜਰਾ, ਸਾਧੂਗੜ੍ਹ, ਰਜਿੰਦਰਗੜ੍ਹ, ਤਾਂ ਸਾਡਾ ਨਾਲ ਸਾਧੂਗੜ੍ਹ ਦੇ ਫਾਟਕ ਮਾਜਰੀ, ਜਲਵੇੜੀ ਧੁੰਮੀ, ਇਹ ਨਗਰ ਨੇ ਇੰਨੀ ਸੇਵਾ ਕਰੀ ਹੈ ਹੜ੍ਹ ਪੀੜਤਾਂ ਦੇ, ਜੋ ਸਾਡੇ ਕਹਿੰਦੇ ਕਿਸਾਨ ਭਰਾ ਜਾਂ ਕਿਸੇ ਤਰ੍ਹਾਂ ਦੇ ਵੀ ਉੱਥੇ ਕਹਿੰਦੇ ਪਾਣੀ ਦੇ ਵਿੱਚ ਗ੍ਰਸਤ ਹੋ ਚੁੱਕੇ ਹੈ, ਉਹਨਾਂ ਵਾਸਤੇ ਅੱਜ ਅਸੀਂ CHANDIGARH ਦੇ ਵਿੱਚ ਤੋਂ, CHANDIGARH ਦਾ ਮਕਸਦ ਸਾਡਾ ਆਉਣ ਦਾ ਇਹ ਸੀਗਾ ਵੀ ਅਸੀਂ ਜਿੰਨਾ ਵੀ ਸਾਡਾ ਤਿਲ ਫੁੱਲ ਇਕੱਠਾ ਹੋਇਆ ਹੈ, ਸਾਨੂੰ ਕਿਸੇ ਤਰ੍ਹਾਂ ਦੀ ਰਿਆਇਤ ਮਿਲ ਸਕੇ ਤਾਂ ਅਸੀਂ CHANDIGARH ਪਹੁੰਚੇ, ਨਹੀਂ ਸਾਡਾ ਸ੍ਰੀ ਫਤਿਹਗੜ੍ਹ ਸਾਹਿਬ ਜ਼ਿਲ੍ਹਾ ਪੈਂਦਾ ਹੈ, ਉਹਦੇ ਵਿੱਚ ਤੇ ਵੀ ਅਸੀਂ ਤਿਲ ਫੁੱਲ ਇਕੱਠਾ ਕਰਕੇ ਉਹ ਪਰਿਵਾਰਾਂ ਦੀ ਮਦਦ ਕਰ ਸਕਦੇ ਤੇ।
ਵੀ ਨਹੀਂ, ਆਪਾਂ ਸਿੱਧਾ ਵੀ ਦੇ ਸਕਦੇ ਤੇ ਇੱਥੋਂ ਆਪਾਂ ਨੂੰ ਫਾਇਦਾ ਹੋ ਗਿਆ।
ਸਾਨੂੰ ਜੋ ਡਿਸਕਾਊਂਟ ਮਿਲਿਆ ਹੈ, ਅਸੀਂ ਇਹ ਵੀਡੀਓ ਦੇ ਰਾਹੀਂ ਇੱਕ ਦੱਸਣਾ ਚਾਹੁੰਦੇ ਹਾਂ, ਇੱਕ ਮੈਸੇਜ ਲਾਉਣਾ ਚਾਹੁੰਦੇ ਹਾਂ, ਜਿੰਨੇ ਸਾਡੇ ਪੰਜਾਬ ਦੇ ਨੌਜਵਾਨ ਕੋਈ ਕਲੱਬ ਬਣਾਇਆ ਵਾ ਹੈ, ਕੋਈ ਕਿਸੇ ਤਰ੍ਹਾਂ ਦਾ ਯੂਥ ਜੁੜਿਆ ਵਾ ਹੈ, ਜਾਂ ਪੰਚਾਇਤਾਂ ਹੈ, ਜਾਂ ਕਿਸੇ ਤਰ੍ਹਾਂ ਦਾ ਨਗਰ ਦਾ ਸਹਿਯੋਗ ਹੈ, ਆਪਣਾ ਜਿੱਥੇ ਤੋਂ ਕਿਸੇ ਸਿਸਟਮ ਦਾ ਵੀ ਤੁਹਾਨੂੰ ਫਾਇਦਾ ਹੁੰਦਾ ਹੈ, ਉਹ ਫਾਇਦਾ ਲੈ ਕੇ ਅਸੀਂ ਕਿਸੇ ਆਪਾਂ ਮਦਦ ਕਰਨ ਵਾਸਤੇ ਜਾਈਏ, ਉਹਦਾ ਭਲਾ ਹੋ ਸਕੇ। ਸਾਨੂੰ ਅੱਜ ਅਸੀਂ ਇੱਕ ਵੀਡੀਓ ਦੇ ਜ਼ਰੀਏ ਦੱਸਣਾ ਚਾਹੁੰਦੇ ਹਾਂ, 10,000 ਲੀਟਰ ਡੀਜ਼ਲ ਅੱਜ ਅਸੀਂ CHANDIGARH ਤੋਂ ਖਰੀਦ ਕਰਿਆ ਹੈ।
ਉਹਦੇ ਵਿੱਚ ਸਾਨੂੰ 55,000 ਰੁਪਏ ਤੋਂ ਉੱਪਰ ਡਿਸਕਾਊਂਟ ਮਿਲਿਆ। ਇਹ ਡਿਸਕਾਊਂਟ ਅਸੀਂ ਆਪਣੇ ਨਗਰ ਵਾਸਤੇ ਨਹੀਂ, ਜਿੰਨੇ ਅਸੀਂ ਖੜੇ ਆਂ, ਪਰਿਵਾਰ ਖੜੇ ਆ, ਜਿੰਨਾ ਸਾਡਾ ਆਹ ਪਰਿਵਾਰ ਖੜਿਆ ਹੈ, ਸਾਡਾ ਨਗਰ ਖੜਾ, ਸਾਡੇ ਹਲਕੇ ਦੇ ਲੋਕ ਖੜੇ ਆ, ਅਸੀਂ ਸਿਰਫ ਉਹਨਾਂ ਵਾਸਤੇ ਅੱਜ ਮਿਹਨਤ ਕਰੀ ਹੈ। ਮਿਹਨਤ ਕਿਹਨਾਂ ਨੇ ਕਰੀ ਹੈ? ਇਹ ਸਾਡੇ ਭਰਾ ਜਿੰਨੇ ਤੁਸੀਂ ਦੇਖ ਰਹੇ ਆ, ਉਹਨਾਂ ਨੇ ਕਰੀ ਹੈ, ਤਾਂ ਅਸੀਂ ਕਿਸੇ ਦੇ ਵਿੱਚ ਤਿਲ ਫੁੱਲ ਸਾਡਾ ਵੱਧ ਤੋਂ ਵੱਧ ਫਾਇਦਾ ਕਰ ਸਕੇ। ਉਹੀ ਅਸੀਂ ਅਪੀਲ ਕਰਦੇ ਹਾਂ, ਕਿਸੇ ਵੀ ਨਗਰ ਨੇ ਇਸ ਤਰ੍ਹਾਂ ਸੇਵਾ ਕਰਨੀ ਹੈ, ਤੁਸੀਂ ਗਰੋਸਰੀ ਦਾ ਸਮਾਨ ਕਿਸੇ ਸਟੋਰ ਤੋਂ ਲੈਣਾ ਹੈ, ਵਧੀਆ ਤੋਂ ਲਓ, ਜੋ ਤੁਹਾਨੂੰ ਉਹ ਡਿਸਕਾਊਂਟ ਦੇ ਸਕੇ, ਤੁਹਾਨੂੰ ਫਾਇਦਾ ਕਰ ਸਕੇ।
ਅੱਗੇ ਦਾ ਵੀ ਦੱਸ ਦਿਓ, ਅੱਗੇ ਆਪਾਂ ਜਾਣਾ ਕਿੱਥੇ?
ਅੱਗੇ ਸਾਡੀ ਜਿਹੜੀ ਹੁਣ ਟੀਮ ਦੀ ਆ, ਸਾਡਾ ਪਰਿਵਾਰ ਖੜਾ ਹੈ, ਸਾਡੀ ਜਿਹੜੀ ਤਰੀਕ ਹੈ 20 ਤਰੀਕ, ਦਿਨ ਸ਼ਨੀਵਾਰ ਸ਼ਾਮ ਨੂੰ ਅਸੀਂ ਫਤਿਹਗੜ੍ਹ ਸਾਹਿਬ ਤੋਂ ਅੰਮ੍ਰਿਤਸਰ ਜਾਣ ਵਾਸਤੇ ਅਸੀਂ ਚਾਲਾ ਪਾਉਣਾ ਹੈ। 20 ਤਰੀਕ, 21 ਤਰੀਕ ਉੱਥੇ ਵੀ ਅਸੀਂ ਉਹ ਪਰਿਵਾਰਾਂ ਨਾਲ ਰਾਬਤਾ ਕਾਇਮ ਕਰਿਆ ਹੈ ਵੀ ਸਾਡੇ ਜਿਹੜੇ ਉਹ ਪਰਿਵਾਰ ਹੜ੍ਹ ਪੀੜਤ ਬਣੇ ਹੋਏ ਹੈ, ਉਹਨਾਂ ਦੀ ਮਦਦ ਕਰਨ ਵਾਸਤੇ ਅਸੀਂ 21 ਤਰੀਕ ਨੂੰ ਉਹਨਾਂ ਦੀ ਸਹਾਇਤਾ ਕਰ ਸਕੀਏ। ਸਾਡੀ ਇਹੀ ਬੇਨਤੀ ਹੈ, ਜਿੰਨੇ ਵੀ ਇਸ ਵੀਡੀਓ ਨੂੰ ਦੇਖ ਰਹੇ, ਮੇਰੀ ਤਾਂ ਹੱਥ ਬੰਨ੍ਹ ਕੇ ਇਹੀ ਬੇਨਤੀ ਹੈ, ਇਸ ਤਰ੍ਹਾਂ ਇਹ ਨੌਜਵਾਨ ਜੁੜ ਕੇ ਨਾ, ਜਿਸ ਤਰ੍ਹਾਂ ਇਹ ਖੜੇ ਹੈ, ਸਾਰੇ ਇਲਾਕਿਆਂ ਦੇ ਵਿੱਚ ਇਸ ਤਰ੍ਹਾਂ ਗਰੁੱਪ ਬਣਾ ਕੇ ਸੇਵਾ ਕਰੀਏ। ਇਹ ਪ੍ਰਭਾਵ ਨੌਜਵਾਨਾਂ ਦੇ ਉੱਪਰ ਪੈਂਦਾ ਹੈ ਇਸ ਤਰ੍ਹਾਂ ਦਾ ਵੀ ਅਸੀਂ ਇਕੱਠੇ ਹੋਣ ਦਾ ਜਰੀਆ ਬਣ ਸਕੀਏ। ਸਾਡੀ ਇਹੀ ਬੇਨਤੀ ਹੈ। ਬਾਕੀ ਜੋ ਸਾਡਾ ਕੋਈ ਵੀਰ ਬੋਲਣਾ ਚਾਹੁੰਦਾ ਹੈ, ਉਹ ਤੁਹਾਨੂੰ ਬੋਲ ਕੇ ਇਹ ਵੀ ਦੱਸ ਸਕਦੇ ਆ।
ਤੇ ਬਾਕੀ ਸਾਡੀ ਸਾਰੇ ਜਿੰਨੇ ਵੀ ਵੀਡੀਓ ਦੇਖ ਰਹੇ ਆ, ਵੀਰਾਂ ਨੂੰ ਬੇਨਤੀ ਹੈ ਵੀ ਜਿਵੇਂ ਹੁਣ ਸਾਡੇ ਨਗਰ ਵੱਲੋਂ ਇੱਕ ਹੰਭਲਾ ਮਾਰਿਆ ਗਿਆ ਹੈ, ਆਪਣੇ ਪੰਜਾਬ ਲਈ ਆਪਾਂ ਹਮੇਸ਼ਾ ਮੋਢੇ ਨਾਲ ਮੋਢਾ ਜੋੜ ਕੇ ਖੜੇ ਆ, ਤੇ ਐਵੇਂ ਸਾਡੀ ਅਖੀਰ ਤੱਕ ਇਹੀ ਅਪੀਲ ਰਹੂਗੀ ਵੀ ਤੁਸੀਂ ਵੀ ਰਲ ਮਿਲ ਕੇ ਐਵੇਂ ਪੰਜ ਪਿੰਡ, ਚਾਰ ਪਿੰਡ, ਦੋ ਪਿੰਡ ਰਲ ਮਿਲ ਕੇ ਆਪਾਂ ਸੇਵਾ ਕਰੀਏ ਤਾਂ ਉਹਦਾ ਕਿਸੇ ਪਿੰਡ ਨੂੰ ਚੰਗਾ ਪ੍ਰੋਫਿਟ ਵੀ ਹੋ ਸਕਦਾ ਹੈ। ਸੋ ਠੀਕ ਹੈ ਜੀ, ਚੱਲੀਏ ਜੀ ਫਿਰ।
ਤੁਸੀਂ
ਹਾਂਜੀ, ਹਾਂ। ਤੇ ਬਾਕੀ ਸਾਰੇ ਜਿੰਨੇ ਵੀ ਆਪਾਂ ਨੇ ਜਾਣਾ ਹੀ ਹੈ, ਸਾਰੇ ਨਾਲ ਉੱਥੇ ਆਪਾਂ ਸੇਵਾ ਕਰਦੇ ਆ ਜੀ ਆਪਣੇ ਉਹ ਵੀ। ਹਾਂ, ਹਾਂ, ਠੀਕ ਹੈ ਜੀ।
ਬਹੁਤੀ ਲੰਬੀ ਹੋ ਜਾਣੀ।